ਸੋ ਹਾਂਜੀ ਸਟੂਡੈਂਟਸ, ਸੋ ਅੱਜ ਆਪਾਂ ਲੈ ਕੇ ਆ ਚੁੱਕੇ ਹਾਂ twelfth ਕਲਾਸ ਦੇ ਲਈ geography ਦਾ ਪੇਪਰ, ਵਿਸ਼ਾ ਭੂਗੋਲ ਦਾ ਪੇਪਰ ਆ ਸਤੰਬਰ ਪ੍ਰੀਖਿਆ ਦਾ। ਸੋ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਪੇਪਰ ਤੁਹਾਡੇ ਪੇਪਰ ਦੀ ਤਿਆਰੀ ਲਈ। ਸੋ ਆਪਾਂ ਨੂੰ ਬਹੁਤ ਹੀ ਮੁਸ਼ਕਲ ਦੇ ਨਾਲ ਇਹ ਪੇਪਰ ਮਿਲਿਆ ਹੈਗਾ। ਸੋ ਸਭ ਤੋਂ ਪਹਿਲਾਂ ਸਮਾਂ ਆਪਣੇ ਕੋਲ ਤਿੰਨ ਘੰਟੇ ਤੇ ਕੁੱਲ ਅੰਕ ਅੱਸੀ ਨੇ। ਸਭ ਤੋਂ ਪਹਿਲਾਂ ਭਾਗ ਏ ਆ ਜਾਊਗਾ। ਸੋ ਇਹ ਪੇਪਰ ਆਪਾਂ ਨੂੰ ਖੁਦ geography ਦੇ ਅਧਿਆਪਕ, ਮਤਲਬ ਟੀਚਰ ਨੇ ਆਪਾਂ ਨੂੰ ਭੇਜਿਆ ਹੈਗਾ WhatsApp 'ਤੇ ਪਰਸਨਲੀ। ਸੋ ਇਹ ਚੰਗੀ ਤਰ੍ਹਾਂ ਤੁਸੀਂ ਰਿਵਾਈਜ਼ ਕਰਕੇ ਜਾਣਾ। ਸੋ ਜਿਵੇਂ ਕਿ ਸਭ ਤੋਂ ਪਹਿਲਾਂ ਆ ਜਾਊਗਾ ਤੁਹਾਡਾ ਮਲਟੀਪਲ ਚੋਇਸ ਕੁਐਸਚਨ, ਮਾਨਵ ਭੂਗੋਲ ਦਾ ਮੁੱਖ ਕੇਂਦਰ ਹੈ ਮਨੁੱਖ, ਪ੍ਰਕਿਰਤੀ, ਰਾਜਨੀਤੀ ਜਾਂ ਅਰਥ ਸ਼ਾਸਤਰ। ਸੋ ਆ ਜਾਊਗਾ ਤਾਂ ਪ੍ਰਕਿਰਤੀ। ਸੋ ਬੀ ਆਪਸ਼ਨ ਰਾਈਟ ਆਨਸਰ ਆ ਜੂ, ਮਨੁੱਖ ਆ ਜੂ ਮਾਨਵ ਭੂਗੋਲ ਦਾ ਮੁੱਖ ਕੇਂਦਰ। ਸੋ ਇੰਪੋਰਟੈਂਟ ਕੁਐਸਚਨ ਨੇ ਸਾਰੇ, ਚੰਗੀ ਤਰ੍ਹਾਂ ਰਿਵਾਈਜ਼ ਕਰਨਾ। ਸੋ ਜੇਕਰ ਕਿਸੇ ਨੂੰ ਪੀਡੀਐਫ ਚਾਹੀਦੀ ਹੈ ਤਾਂ WhatsApp channel ਤੇ ਜੁਆਇਨ ਹੋ ਸਕਦਾ, ਲਿੰਕ ਡਿਸਕ੍ਰਿਪਸ਼ਨ ਵਿੱਚ ਦਿੱਤਾ ਜਾਊ। ਸੋ ਉੱਥੇ ਜਾ ਕੇ ਤੁਸੀਂ ਆਪਦੇ ਕਲਾਸ ਅਕੋਰਡਿੰਗ ਆਪਦੀ ਪੀਡੀਐਫ ਡਾਊਨਲੋਡ ਕਰ ਸਕਦੇ ਹੋ, ਜੋ ਵੀ ਤੁਹਾਡਾ ਪੇਪਰ। ਜਿਵੇਂ ਭਾਰਤ ਵਿੱਚ ਸੈਕਿੰਡ ਕੁਐਸਚਨ ਆ ਤੁਹਾਡਾ, ਭਾਰਤ ਵਿੱਚ ਸਭ ਤੋਂ ਵੱਧ ਆਬਾਦੀ ਵਾਲਾ ਰਾਜ ਹੈ? ਸੋ ਬਿਹਾਰ ਹੋ ਸਕਦਾ। ਬੀ ਆਪਸ਼ਨ ਇਸ ਦਾ ਰਾਈਟ ਆਨਸਰ ਹੈ ਜੀ, ਉੱਤਰ ਪ੍ਰਦੇਸ਼। ਸੋ ਪਹਿਲੇ ਦਾ ਬੀ, ਦੂਜੇ ਦਾ ਸੀ, ਫਿਰ ਤੀਜਾ ਜੋ ਮਾਨਵ ਸਮਾਜ ਦੇ ਵਿਕਾਸ ਦਾ ਆਧਾਰ ਹੈਗਾ ਸੀ, ਖੇਤੀਬਾੜੀ। ਤੇ ਫਿਲ ਇਨ ਬਲੈਂਕਸ ਆ ਜਾਣਗੇ ਤੁਹਾਡੇ, ਭੂਗੋਲ ਦਾ ਜਨਕ ਡੈਸ਼ ਨੂੰ ਕਿਹਾ ਜਾਂਦਾ ਹੈ। ਸੋ ਆ ਜਾਊਗਾ ਐ ਐਰੋਟੋਸਥੀਨੀਜ਼। ਸੋ ਇੱਥੇ ਸਪੈਲਿੰਗ ਦਿੱਤੇ ਹੋਣਗੇ। ਤੇ ਨੈਕਸਟ ਆ ਜੋ ਜਨਸੰਖਿਆ ਘਣਤਾ ਨੂੰ ਡੈਸ਼ ਨਾਲ ਮਾਪਿਆ ਜਾਂਦਾ ਹੈ। ਸੋ ਜਨਸੰਖਿਆ ਘਣਤਾ ਨੂੰ ਮਾਪਣ ਦਾ ਪ੍ਰਤੀ ਵਰਗ ਕਿਲੋਮੀਟਰ ਲੋਕਾਂ ਦੀ ਗਿਣਤੀ ਨਾਲ। ਤੇ ਛੇਵਾਂ ਜੋ ਖੇਤੀਬਾੜੀ ਦਾ ਸਭ ਤੋਂ ਪੁਰਾਣਾ ਤਰੀਕਾ ਹੈਗਾ ਆਦਮ ਖੇਤੀ, ਜਿਹਨੂੰ ਆਪਾਂ ਸਬਸਿਸਟੈਂਸ ਫਾਰਮਿੰਗ ਕਹਿੰਦੇ ਹੈਗੇ, ਮੁੱਢਲੀ ਖੇਤੀ ਵੀ ਕਹਿ ਦਿੰਦੇ ਹਾਂ। ਤੇ ਨੈਕਸਟ ਆ ਜਾਣਗੇ ਟਰੂ ਫਾਲਸ ਤੁਹਾਡੀ, ਮਨੁੱਖੀ ਭੂਗੋਲ ਸਿਰਫ ਪ੍ਰਕਿਰਤੀ ਦਾ ਅਧਿਐਨ ਕਰਦਾ ਹੈ, ਟਰੂ ਜਾਂ ਫਾਲਸ? ਸੋ ਅੱਜ ਫਾਲਸ। ਭਾਰਤ ਵਿੱਚ ਸਭ ਤੋਂ ਵੱਧ ਸ਼ਹਿਰੀ ਜਨਸੰਖਿਆ ਮਹਾਰਾਸ਼ਟਰ ਰਾਜ ਵਿੱਚ ਹੈ, ਸਹੀ ਜਾਂ ਗਲਤ? ਸੋ ਅੱਜ ਸਹੀ। ਵਿਸ਼ਵ ਵਿੱਚ ਸਭ ਤੋਂ ਵੱਧ ਕੋਲਾ ਚੀਨ ਵਿੱਚ ਬਣਦਾ ਹੈ। ਸੋ ਆਜੂ ਟਰੂ। ਤੇ ਨੈਕਸਟ ਆ ਜਾਣਗੇ ਤੁਹਾਡੇ ਇੱਕ ਅੰਕਾਂ ਵਾਲੇ ਕੁਐਸਚਨ, ਭੂਗੋਲ ਸ਼ਬਦ ਦਾ ਅਰਥ ਲਿਖੋ। ਸੋ ਭੂਗੋਲ ਇਕੁਅਲ ਟੂ ਹੁੰਦਾ ਧਰਤੀ ਦਾ ਵਰਣਨ। ਆਰਥਿਕ ਭੂਗੋਲ ਦਾ ਇੱਕ ਵਿਸ਼ਾ ਦੱਸੋ। ਸੋ ਖੇਤੀਬਾੜੀ ਦਾ ਅਧਿਐਨ ਆਜੂ। ਵਿਸ਼ਵ ਦਾ ਸਭ ਤੋਂ ਵੱਡਾ ਮਹਾਂਦੀਪ ਕਿਹੜਾ ਹੈ? ਸੋ ਏਸ਼ੀਆ ਆ ਗਿਆ। ਮਾਨਵ ਭੂਗੋਲ ਵਿੱਚ ਸੱਭਿਆਚਾਰ ਦੀ ਭੂਮਿਕਾ ਕੀ ਹੈ? ਸੋ ਮਨੁੱਖ ਦੇ ਜੀਵਨ, ਰਵਾਇਤਾਂ ਦੇ ਵਿਵਹਾਰ ਨੂੰ ਪ੍ਰਭਾਵਿਤ ਕਰਦਾ। ਤੇ ਸਭ ਤੋਂ ਵੱਡਾ ਮੈਟਰੋਪੋਲੀਟਨ ਸ਼ਹਿਰ ਕਿਹੜਾ ਭਾਰਤ ਦਾ ਕਿਹੜਾ ਹੈ? ਸੋ ਆਜੂ ਮੁੰਬਈ। ਸੋ ਇਹ ਤੁਹਾਡੇ M C Q, true false and blanks question ਸੀਗੇ। ਤੇ ਨੈਕਸਟ ਆ ਜਾਣਗੇ ਤੁਹਾਡੇ ਦੋ ਅੰਕਾਂ ਵਾਲੇ ਕੁਐਸਚਨ, ਜਿਹਨੂੰ ਸੋ ਟੋਟਲ ਅੱਠ ਕੁਐਸਚਨ ਸੋਲਾਂ ਅੰਕਾਂ ਦੇ ਨੇ। ਜਿਵੇਂ ਸਭ ਤੋਂ ਪਹਿਲਾਂ ਮਨੁੱਖੀ ਭੂਗੋਲ ਦੇ ਦੋ ਦੇ ਮੁੱਖ ਵਿਸ਼ੇ ਲਿਖੋ। ਸੋ ਮਨੁੱਖੀ ਭੂਗੋਲ ਦੇ ਮੁੱਖ ਵਿਸ਼ੇ ਨੇ ਜਨਸੰਖਿਆ, ਵਸੇਬਾ ਮਤਲਬ ਰਹਿਣਾ, ਜਿੱਥੇ ਆਪਾਂ ਰਹਿੰਦੇ ਹਾਂ, ਉਦਯੋਗ ਹੋ ਗਿਆ, ਆਵਾਜਾਈ ਅਤੇ ਸੱਭਿਆਚਾਰ। ਜਨਸੰਖਿਆ ਵਾਧੇ ਦੇ ਦੋ ਕਾਰਨ ਦੱਸੋ। ਸੋ ਜਨਸੰਖਿਆ ਵਾਧੇ ਦੇ ਕਾਰਨ ਹਨ ਜਨਮ ਦਰ ਵੱਧ ਹੋਣਾ ਤੇ ਮੌਤ ਦਰ ਘਟਣਾ।
ਭਾਰਤ ਦੇ ਕਿਸੇ ਸਤਾਰ੍ਹਵਾਂ ਕੁਐਸਚਨ, ਭਾਰਤ ਦੇ ਕਿਸੇ ਦੋ ਮੈਟਰੋ ਸ਼ਹਿਰਾਂ ਦੇ ਨਾਮ ਲਿਖੋ। ਸੋ ਅੱਜ ਦਿੱਲੀ ਅਤੇ ਮੁੰਬਈ ਭਾਰਤ ਦੇ ਮਹੱਤਵਪੂਰਨ ਮੈਟਰੋ ਸ਼ਹਿਰ ਹਨ। ਅਠਾਰ੍ਹਵਾਂ ਆਜੂਗਾ, ਆਰਥਿਕ ਭੂਗੋਲ ਦਾ ਅਰਥ ਸਮਝਾਓ। ਸੋ ਆਰਥਿਕ ਭੂਗੋਲ ਮਨੁੱਖੀ ਜੀਵਨ ਨਾਲ ਜੁੜੀਆਂ ਆਰਥਿਕ ਗਤੀਵਿਧੀਆਂ ਦਾ ਅਧਿਐਨ ਕਰਦਾ ਹੈ। ਤੇ ਉੱਨੀਵਾਂ ਕੁਐਸਚਨ ਹੈ, ਖੇਤੀਬਾੜੀ ਦੇ ਕਿਸੇ ਦੋ ਤਰੀਕੇ ਲਿਖੋ। ਸੋ ਅੱਜ ਆਦਮ ਖੇਤੀ, ਇੱਕ ਵਪਾਰਕ ਖੇਤੀ। ਤੇ ਨੈਕਸਟ ਆ ਤੁਹਾਡਾ ਵੀਹਵਾਂ, ਜਨਸੰਖਿਆ ਸੰਬੰਧੀ ਜਾਣਕਾਰੀ ਪ੍ਰਾਪਤ ਕਰਨ ਦਾ ਮੁੱਖ ਸਰੋਤ ਕੀ ਹੈ? ਸੋ ਜਨਗਣਨਾ ਸੰਖਿਆ ਜਨਗਣਨਾ ਜਨਸੰਖਿਆ ਸੰਬੰਧੀ ਜਾਣਕਾਰੀ ਦਾ ਮੁੱਖ ਸਰੋਤ ਹੈ ਜਨਗਣਨਾ ਇਸ ਦਾ ਆਨਸਰ। ਇਸ ਵਿੱਚ ਖਣਿਜਾਂ ਦੇ ਅਸਮਾਨ ਵੰਡ ਦੇ ਕਾਰਨ ਦੱਸੋ। ਸੋ ਭੂ ਭੂਗੋਲਿਕ ਬਣਤਰ ਅਤੇ ਭੂ ਤੱਤਾਂ ਦੀ ਅਸਮਾਨ ਵੰਡ ਕਾਰਨ ਖਣਿਜਾਂ ਦੀ ਵੰਡ ਵੀ ਅਸਮਾਨ ਹੈ। ਤੇ ਬਾਈਵਾਂ ਆ ਜਾਊਗਾ, ਉਦਯੋਗਾਂ ਦੇ ਵਿਕਾਸ ਲਈ ਦੋ ਮੁੱਖ ਤੱਤ ਲਿਖੋ। ਸੋ ਉਦਯੋਗਾਂ ਲਈ ਮੁੱਖ ਤੱਤ ਹਨ ਕੱਚਾ ਮਾਲ ਹੋਗਾ ਇੱਕ, ਸੈਕਿੰਡ ਆ ਜੂ ਊਰਜਾ। ਨੈਕਸਟ ਆ ਜਾਣਗੇ ਤੁਹਾਡੇ ਚਾਰ ਅੰਕਾਂ ਦੇ ਕੁਐਸਚਨ। ਸੋ ਇਹ ਵੀ ਅੱਠ ਕੁਐਸਚਨ ਨੇ, ਟੋਟਲ ਬੱਤੀ ਮਾਰਕਸ ਦੇ ਨੇ। ਜਿਵੇਂ ਸਭ ਤੋਂ ਪਹਿਲਾਂ ਅੱਜ ਤੁਹਾਡਾ ਮਨੁੱਖੀ ਭੂਗੋਲ ਦੇ ਵਿਭਿੰਨ ਸਕੂਲਾਂ ਦੀ ਵਿਆਖਿਆ ਕਰੋ। ਅੱਠ ਕੁਐਸਚਨ ਆਉਣੇ ਸੀ ਤੁਹਾਡੇ ਇੱਥੇ, ਥੋੜ੍ਹਾ ਜਿਹਾ ਗਲਤ ਦਿੱਤਾ ਹੋਇਆ ਇਹਨਾਂ ਨੇ, ਭਾਗ ਡੀ ਚ ਮਾਰੇ। ਬਾਕੀ ਦੇ ਕੁਐਸਚਨ ਤੁਹਾਡੇ ਜਿਹੜੇ ਹੈਗੇ ਸੀਗੇ ਤੇ ਚਾਰ ਤੇ ਇੱਕ ਕੁਐਸਚਨ ਘੱਟ ਹੈਗਾ, ਇਹ ਚੰਗੀ ਤਰ੍ਹਾਂ ਦੇਖਣਾ, ਕੁਐਸਚਨ ਥੋੜ੍ਹਾ ਜਿਹਾ ਗਲਤ ਹੋ ਗਿਆ, ਆਪਾਂ ਕਰਾ ਦਿੰਦੇ ਫਿਰ ਵੀ ਆਨਸਰ। ਪਹਿਲਾਂ ਮਨੁੱਖੀ ਭੂਗੋਲ ਦੇ ਵਿਭਿੰਨ ਸਕੂਲਾਂ ਦੀ ਵਿਆਖਿਆ ਕਰੋ, ਫਿਰ ਭਾਰਤ ਵਿੱਚ ਜਨਸੰਖਿਆ ਦੀ ਵੰਡ ਦੇ ਕਾਰਨ ਸਮਝਾਓ। ਸੋ ਜਨਸੰਖਿਆ ਜਾਂ ਮਤਲਬ ਆਬਾਦੀ ਦੇ ਵੰਡ ਦੇ ਕਾਰਨ ਦਿੱਤਾ ਹੋਇਆ ਪਹਿਲਾ ਕੁਐਸਚਨ ਇਹਨਾਂ ਨੇ। ਦੂਜਾ ਇਹਨਾਂ ਨੇ ਆਰਥਿਕ ਭੂਗੋਲ ਤੇ ਖੇਤੀਬਾੜੀ ਦੀ ਮਹੱਤਤਾ ਬਿਆਨ ਕਰੋ। ਪਹਿਲਾਂ ਆਪਾਂ ਜਨਸੰਖਿਆ ਦੀ ਵੰਡ ਦੇ ਕਾਰਨ ਦੱਸਦੇ ਹਾਂ। ਆਬਾਦੀ ਦੀ ਵੰਡ ਬਹੁਤ ਸਾਰੇ ਕਾਰਨਾਂ 'ਤੇ ਨਿਰਭਰ ਕਰਦੀ ਹੈ। ਕੁਝ ਖੇਤਰਾਂ ਵਿੱਚ ਮਿੱਟੀ ਬਹੁਤ ਉਪਜਾਊ ਹੁੰਦੀ ਹੈ, ਜਲ ਸਰੋਤ ਉਪਲਬਧ ਹੁੰਦੇ ਹਨ ਅਤੇ ਮੌਸਮ ਖੇਤੀਬਾੜੀ ਲਈ ਅਨੁਕੂਲ ਹੁੰਦਾ। ਇਸ ਕਰਕੇ ਉੱਥੇ ਆਬਾਦੀ ਘਣਤਾ ਵੱਧ ਹੁੰਦੀ ਹੈ। ਉਦਯੋਗਾਂ ਅਤੇ ਵਪਾਰ ਦੇ ਕੇਂਦਰਾਂ ਨੇ ਵੀ ਲੋਕਾਂ ਨੂੰ ਆਪਣੀ ਵੱਲ ਆਕਰਸ਼ਿਤ ਕੀਤਾ ਹੈ, ਕਿਉਂਕਿ ਉੱਥੇ ਰੁਜ਼ਗਾਰ ਦੇ ਵਧੇਰੇ ਮੌਕੇ ਉਪਲਬਧ ਹੁੰਦੇ ਹਨ। ਜਿੱਥੇ ਸਿੱਖਿਆ, ਸਿਹਤ ਸਹੂਲਤਾਂ ਅਤੇ ਆਵਾਜਾਈ ਦਾ ਜਾਲ ਵਧੀਆ ਹੁੰਦਾ ਹੈ, ਉੱਥੇ ਲੋਕ ਵੱਸਦੇ ਹਨ। ਵਿਰੋਧੀ ਤੌਰ 'ਤੇ ਰੇਗਿਸਤਾਨ, ਪਹਾੜੀ ਖੇਤਰ ਜਾਂ ਬਹੁਤ ਜ਼ਿਆਦਾ ਠੰਡੇ ਇਲਾਕੇ ਆਬਾਦੀ ਲਈ ਉਚਿਤ ਨਹੀਂ ਹੁੰਦੇ। ਇਸ ਲਈ ਪ੍ਰਕਿਰਤਿਕ ਅਤੇ ਆਰਥਿਕ ਦੋਵੇਂ ਕਾਰਨ ਆਬਾਦੀ ਦੀ ਵੰਡ ਨੂੰ ਪ੍ਰਭਾਵਿਤ ਕਰਦੇ ਹਨ। ਸੋ ਇਹ ਕੁਐਸਚਨ ਇੱਕ ਤੁਹਾਡਾ ਇੰਪੋਰਟੈਂਟ। ਦੂਜਾ, ਖੇਤੀਬਾੜੀ ਦੀ ਮਹੱਤਤਾ। ਖੇਤੀਬਾੜੀ ਨੂੰ ਭਾਰਤ ਦੀ ਆਰਥਿਕਤਾ ਦੀ ਰੀੜ੍ਹ ਦੀ ਹੱਡੀ ਮੰਨਿਆ ਜਾਂਦਾ ਹੈ, ਕਿਉਂਕਿ ਇੱਥੇ ਦੀ ਵੱਡੀ ਜਨਸੰਖਿਆ ਆਪਣੀ ਰੋਜੀ ਰੋਟੀ ਖੇ ਰੋਜੀ ਰੋਟੀ ਲਈ ਖੇਤੀ 'ਤੇ ਨਿਰਭਰ ਕਰਦਾ ਜਾਂ ਨਿਰਭਰ ਹੈ। ਖੇਤੀਬਾੜੀ ਸਿਰਫ ਭੋਜਨ ਹੀ ਨਹੀਂ ਦਿੰਦੀ, ਸਗੋਂ ਇਹ ਕਈ ਉਦਯੋਗਾਂ ਲਈ ਕੱਚਾ ਮਾਲ ਵੀ ਉਪਲਬਧ ਕਰਵਾਉਂਦੀ ਹੈ। ਕਪਾਹ, ਗੰਨਾ, ਜੂਟ ਅਤੇ ਤੰਬਾਕੂ ਵਰਗੀਆਂ ਫਸਲਾਂ ਵਪਾਰਕ ਮਹੱਤਤਾ ਰੱਖਦੀਆਂ ਹਨ। ਖੇਤੀ ਨਾਲ ਜੁੜੀਆਂ ਗਤੀਵਿਧੀਆਂ ਜਿਵੇਂ ਪਸ਼ੂ ਪਾਲਣ, ਦੁੱਧ ਉਤਪਾਦਨ ਅਤੇ ਬਾਗਬਾਨੀ ਲੋਕਾਂ ਨੂੰ ਵਧੀਆ ਰੁਜ਼ਗਾਰ ਦੇ ਮੌਕੇ ਦਿੰਦੀਆਂ ਹਨ। ਭਾਰਤ ਵਿੱਚ ਸਰਕਾਰ ਨੂੰ ਵੀ ਸਰਕਾਰ ਵੀ ਕਿਸਾਨਾਂ ਨੂੰ ਨਵੀਆਂ ਤਕਨਾਲੋਜੀਆਂ, ਖਾਦਾਂ ਅਤੇ ਸਿੰਚਾਈ ਸਹੂਲਤਾਂ ਰਾਹੀਂ ਖੇਤੀ ਵਿੱਚ ਸੁਧਾਰ ਕਰਨ ਲਈ ਪ੍ਰੇਰਿਤ ਕਰਦੀ ਹੈ। ਖੇਤੀਬਾੜੀ ਦਾ ਵਿਕਾਸ ਦੇਸ਼ ਦੀ ਖੁਰਾਕ ਸੁਰੱਖਿਆ ਅਤੇ ਆਰਥਿਕ ਸਥਿਰਤਾ ਲਈ ਬਹੁਤ ਜ਼ਰੂਰੀ ਹੈ। ਤੇ ਨੈਕਸਟ ਅੱਜ ਤੁਹਾਡਾ ਤੀਜਾ ਕੁਐਸਚਨ, ਜਿਵੇਂ ਕੁਐਸਚਨ, ਸ਼ਹਿਰੀਕਰਨ ਦੇ ਮਨੁੱਖੀ ਜੀਵਨ ਉੱਤੇ ਪ੍ਰਭਾਵ ਸਮਝਾਓ। ਸਤਾਈਵਾਂ, ਜਨਸੰਖਿਆ ਵਾਧੇ ਦੇ ਸਮੱਸਿਆਵਾਂ ਬਾਰੇ ਲਿਖੋ। ਪਹਿਲਾ, ਸ਼ਹਿਰੀਕਰਨ ਦੇ ਲਾਭ ਅਤੇ ਹਾਨੀਆਂ। ਸ਼ਹਿਰੀਕਰਨ ਨਾਲ ਆਧੁਨਿਕ ਜੀਵਨ ਸ਼ੈਲੀ, ਸਿੱਖਿਆ ਦੇ ਸਥਾਨ, ਉੱਚ ਸਿੱਖਿਆ ਸਹੂਲਤਾਂ ਅਤੇ ਵੱਖ-ਵੱਖ ਕਿਸਮਾਂ ਦੇ ਰੁਜ਼ਗਾਰ ਦੇ ਮੌਕੇ ਪ੍ਰਾਪਤ ਹੁੰਦੇ ਹਨ। ਲੋਕਾਂ ਨੂੰ ਵਪਾਰ, ਉਦਯੋਗ ਅਤੇ ਸਰਕਾਰੀ ਸੇਵਾਵਾਂ ਵਿੱਚ ਕੰਮ ਕਰਨ ਦਾ ਮੌਕਾ ਮਿਲਦਾ ਹੈ, ਜਿਸ ਨਾਲ ਉਹਨਾਂ ਦਾ ਵੀ ਜੀਵਨ ਪੱਧਰ ਵੱਧਦਾ ਹੈ। ਪਰ ਸ਼ਹਿਰੀਕਰਨ ਦੀਆਂ ਹਾਨੀਆਂ ਵੀ ਘੱਟ ਨਹੀਂ ਹਨ। ਜਿੱਥੇ ਲੋਕਾਂ ਦੀ ਭੀੜ ਵੱਧਦੀ ਹੈ, ਉੱਥੇ ਰਹਿਣ ਲਈ ਘਰਾਂ ਦੀ ਘਾਟ ਪੈਦਾ ਹੁੰਦੀ ਹੈ ਅਤੇ ਸਲਮ ਬਸਤੀਆਂ ਬਣਦੀਆਂ ਹਨ। ਟ੍ਰੈਫਿਕ ਜਾਮ, ਪ੍ਰਦੂਸ਼ਣ ਅਤੇ ਅਪਰਾਧ ਦੀ ਦਰ ਵਿੱਚ ਵੀ ਵਾਧਾ ਸ਼ਹਿਰੀਕਰਨ ਦੇ ਨਤੀਜੇ ਵਜੋਂ ਹੁੰਦਾ ਹੈ। ਇਸ ਤੋਂ ਇਲਾਵਾ ਬੇਰੁਜ਼ਗਾਰੀ ਅਤੇ ਮਹਿੰਗਾਈ ਦੀ ਸਮੱਸਿਆਵਾਂ ਵੀ ਉੱਭਰਦੀਆਂ ਹਨ। ਇਸ ਤਰ੍ਹਾਂ ਸ਼ਹਿਰੀਕਰਨ ਦੇ ਨਾਲ ਵੀ ਲਾਭ ਪਰ ਲਾਭ ਹਨ, ਪਰ ਹਾਨੀਆਂ ਵੀ ਗੰਭੀਰ ਹਨ। ਸੋ ਨੈਕਸਟ ਅੱਜ ਤੁਹਾਡਾ ਇੱਕ ਕੁਐਸਚਨ ਫੋਰਥ, ਜਿਹੜਾ ਉਦਯੋਗੀਕਰਨ ਦੇ ਲਾਭ ਨੇ ਇਕੱਲੇ। ਸੋ ਨੈਕਸਟ ਆ ਜੀ, ਜਨਸੰਖਿਆ ਵਾਧੇ ਦੀ ਸਮੱਸਿਆ ਬਾਰੇ ਲਿਖੋ। ਇਸ ਤਰ੍ਹਾਂ ਜਿਹੜੇ ਕੁਐਸਚਨ ਨੇ, ਅੱਧੇ ਕੁਐਸਚਨਾਂ ਦੇ ਆਨਸਰ ਦਿੱਤੇ ਹੋਏ ਨੇ ਇਹਨਾਂ ਨੇ, ਅੱਧਿਆਂ ਦੇ ਦਿੱਤੇ ਨਹੀਂ, ਸੋ ਇਹ ਚੰਗੀ ਤਰ੍ਹਾਂ ਦੇਖ ਲੈਣਾ ਤੁਸੀਂ। ਤੇ ਨੈਕਸਟ ਇੱਕ ਹੋਰ ਕੁਐਸਚਨ ਪੇਪਰ ਵੀ ਹੈ ਜੋ ਤੁਹਾਨੂੰ ਆਪਾਂ ਦੱਸ ਦਿੰਦੇ ਕਿਹੜਾ ਗਾ। ਸੋ ਇਹ ਵੀ ਟਵੈਲਵ ਕਲਾਸ ਦਾ geography ਦਾ ਪੇਪਰ ਹੈਗਾ, ਸਮਾਂ ਤਿੰਨ ਘੰਟੇ ਤੇ ਸੈਕਸ਼ਨ ਹੈ। ਸਭ ਤੋਂ ਪਹਿਲਾਂ ਤੁਹਾਡਾ ਇੱਕ ਐਮ ਸੀ ਕਿਊ ਹੋ ਜੂ, ਐਮ ਸੀ ਕਿਊ ਕੁਐਸਚਨ ਆਉਣਗੇ ਤੁਹਾਡੇ। ਸੋ ਐਲ ਸੀ ਸੈਪ ਕਿਹੜੇ ਦੇਸ਼ ਨਾਲ ਸੰਬੰਧ, ਵਿਸ਼ਵ ਜਨਸੰਖਿਆ ਦਿਵਸ ਕਦੋਂ ਮਨਾਇਆ ਜਾਂਦਾ ਗਾ, ਇਸ ਰਾਜ ਦਾ ਮਨੁੱਖੀ ਵਿਕਾਸ ਸੂਚਕ ਵਜੋਂ ਸੂਚਕ ਸਭ ਤੋਂ ਵੱਧ ਹੈਗਾ। ਤੇ ਨੈਕਸਟ ਆ ਜਾਊਗਾ, ਇੱਥੇ ਚੰਗੀ ਤਰ੍ਹਾਂ ਲਿਖਿਆ ਨਹੀਂ ਹੋਇਆ ਗਾ, ਦੀ ਖੇਤੀ ਲਈ ਕਿਸ ਤਰ੍ਹਾਂ ਦੀ ਮਿੱਟੀ ਵਰਤੀ ਜਾਂਦੀ ਹੈ? ਸੋ ਚਾਹ ਦੀ ਖੇਤੀ ਲਈ। ਕਿਸ ਫਸਲ ਨੂੰ ਸੁਨਹਿਰੀ ਰੇਸ਼ਾ ਕਿਹਾ ਜਾਂਦਾ ਹੈ? ਤੇ ਨੈਕਸਟ ਆ ਜਾਊਗਾ, ਗੁਲਾਬੀ ਕ੍ਰਾਂਤੀ ਕਿਸ ਨਾਲ ਸੰਬੰਧਿਤ ਹੈ? ਮਾਨਵ ਭੂਗੋਲ ਅਧੀਨ ਆਉਂਦੇ ਪ੍ਰਸੰਗਾਂ ਦੇ ਨਾਮ ਲਿਖੋ। ਦੋ ਹਜ਼ਾਰ ਗਿਆਰਾਂ ਅਨੁਸਾਰ ਭਾਰਤ ਦੀ ਜਨਸੰਖਿਆ ਘਣਤਾ ਕਿੰਨੀ ਸੀ? ਪੰਜਾਬ ਦਾ ਲਿੰਗ ਅਨੁਪਾਤ ਕਿੰਨਾ ਹੈ ਦੋ ਹਜ਼ਾਰ ਗਿਆਰਾਂ ਅਨੁਸਾਰ? ਫਰਾਂਸਿਸ ਪੈਰੋਕਸ ਨੇ ਵਿਕਾਸ ਦੇ ਕਿਹੜੇ ਫੋਕਲ ਪੁਆਇੰਟ ਦੀ ਧਾਰਨਾ ਵਿਕਸਿਤ ਕੀਤੀ? ਤੇ ਗਿਆਰ੍ਹਵਾਂ ਕੁਐਸਚਨ, ਵਰਤਮਾਨ ਵਿੱਚ ਵਿਕਾਸ ਦਾ ਇੰਜਣ ਕਿਸ ਕਿਸਮ ਦੇ ਸ਼ਹਿਰਾਂ ਨੂੰ ਕਿਹਾ ਜਾਂਦਾ ਹੈ? ਤੇ ਗਿਆਰ੍ਹਵੇਂ ਤੋਂ ਬਾਅਦ ਚੋਂ ਬਾਰ੍ਹਵਾਂ, ਕਾਲੀ ਮਿੱਟੀ ਵਿੱਚ ਉਗਾਈਆਂ ਜਾਂਦੀਆਂ ਕੋਈ ਦੋ ਫਸਲਾਂ ਦੇ ਨਾਮ ਲਿਖੋ। ਤੇ ਤੇਰ੍ਹਵਾਂ ਗਾ, ਸਵੌਟ ਵਿਸ਼ਲੇਸ਼ਣ ਵਿੱਚ ਕਿੰਨੇ ਪ੍ਰਕਾਰ ਦੀਆਂ ਵਿਸ਼ੇਸ਼ਤਾਵਾਂ ਸ਼ਾਮਿਲ ਹਨ? ਤੇ ਚੌਦ੍ਹਵਾਂ, ਕਿਹੜੇ ਤਿੰਨ ਰਾਜਾਂ ਕਿਹੜੇ ਤਿੰਨ ਰਾਜ ਭਾਰਤ ਦਾ ਅੰਨ ਭੰਡਾਰ ਕਹਾਉਂਦੇ ਹਨ? ਇੱਕ ਤਾਂ ਪੰਜਾਬ ਹੀ ਹੋ ਗਿਆ, ਇੱਕ ਹੋਊਗਾ ਜਿੱਥੇ ਸਭ ਤੋਂ ਵੱਧ ਕਣਕ ਬੀਜੀ ਜਾਂਦੀ ਆ, ਉੱਥੇ ਇੱਕ ਹੋਰ ਵੀ ਦੇਸ਼ ਉਹ ਹੈਗਾ ਰਾਜ। ਨੈਕਸਟ ਆ ਜੋ ਪੰਦਰਵਾਂ, ਨਿਰਵਾਹ ਖੇਤੀ ਕੀ ਹੁੰਦੀ ਹੈ? ਫਿਰ ਤੁਹਾਡਾ ਸੈਕਸ਼ਨ ਸੈਕਿੰਡ ਆ ਜੂ, ਫਿਰ ਸੈਕਸ਼ਨ ਥਰਡ ਆ ਜੂ।
ਤੇ ਨੈਕਸਟ ਹੈ, ਪੈਂਗੁਇਨ ਸ਼ਬਦਕੋਸ਼ ਅਨੁਸਾਰ ਸਥਾਨਕ ਵੰਡ ਦੀ ਪਰਿਭਾਸ਼ਾ ਕੀ ਹੈ? ਸਾਖਰਤਾ ਕੀ ਹੁੰਦੀ ਹੈ? ਸਾਖਰਤਾ ਦਰ ਕੱਢਣ ਦਾ ਫਾਰਮੂਲਾ ਕੀ ਹੈ? ਅਠਾਰਵਾਂ, ਮਨੁੱਖੀ ਵਿਕਾਸ ਦੇ ਥੰਮ੍ਹਾਂ ਵਜੋਂ ਜਾਣੇ ਜਾਂਦੇ ਚਾਰ ਨੁਕਤੇ ਕਿਹੜੇ-ਕਿਹੜੇ ਹਨ? ਸੋ ਆਪਾਂ ਇਹ ਤਾਂ ਪੜ੍ਹ ਕੇ ਸੁਣਾਇਆ ਕਿਉਂਕਿ ਇਹਦੇ 'ਚ ਲਿਖਿਆ ਗਲਤ ਜਿਹਾ ਹੋਇਆ, ਸੋ ਉਹਦਾ ਸਮਝਣ 'ਚ ਦਿੱਕਤ ਹੋ ਜੂ ਤੁਹਾਨੂੰ। ਉੱਨੀਵਾਂ, ਬਾਬਾ ਬੁੱਢਣ ਪਹਾੜੀ ਕਿੱਥੋਂ, ਕਈ ਵਾਰ ਕੁਆਲਿਟੀ ਸਾਫ਼ ਨਾ ਆਵੇ ਵੀਡੀਓ ਦੀ, ਇਸ ਕਰਕੇ। ਬਾਬਾ ਬੁੱਢਣ ਪਹਾੜੀ ਕਿੱਥੋਂ ਦੇ ਇਤਿਹਾਸ ਤੋਂ ਜਾਣੂ ਕਰਵਾਓ। ਸੁਨਹਿਰੀ ਰੇਸ਼ਾ ਕੀ ਹੈ? ਇਹ ਕਿੱਥੇ ਕਿੱਥੇ ਵਰਤਿਆ ਜਾਂਦਾ ਹੈ? ਸਥਾਨ ਬਦਲੀ ਦੇ ਵਾਤਾਵਰਣੀ ਨਤੀਜੇ ਕਿਹੜੇ ਹਨ? ਸੈਕਸ਼ਨ ਥਰਡ ਹੈਗਾ ਤੁਹਾਡਾ, ਨਿਕਤੀਕਾਤ ਅਤੇ ਨਵ ਨਿਕਤੀਕਾਤ ਕੀ ਹੈ ਜਾਂ ਜਨਸੰਖਿਆ ਦੀ ਵੰਡ ਨੂੰ ਪ੍ਰਭਾਵਿਤ ਕਰਨ ਵਾਲੇ ਕਾਰਕ ਕਿਹੜੇ ਹਨ? ਤੇਈਵਾਂ, ਪੇਂਡੂ ਵਸੇਬੇ ਦੇ ਵੱਖ-ਵੱਖ ਜਨ ਵੱਖ-ਵੱਖ ਨਮੂਨਿਆਂ ਦੀ ਚਿੱਤਰ ਸਹਿਤ ਵਿਆਖਿਆ ਕਰੋ। ਭਾਰਤ ਵਿੱਚ ਕਣਕ ਦੀ ਖੇਤੀ ਦੇ ਵੱਖ-ਵੱਖ ਪਹਿਲੂਆਂ ਬਾਰੇ ਲਿਖੋ। ਸੈਕਸ਼ਨ ਵੀ ਇੱਥੇ ਦਿੱਤਾ ਨਹੀਂ ਹੋਇਆ। ਸੋ ਆਪਾਂ ਨੂੰ ਆਹ ਇੱਕ ਕੁਐਸਚਨ ਪੇਪਰ ਹੋਰ ਮਿਲਿਆ ਸੀ, ਸੋ ਆਪਾਂ ਇਹ ਵੀ ਪ੍ਰੋਵਾਈਡ ਕਰਤਾ। ਜੇਕਰ ਹੋਰ ਕੁਐਸਚਨ ਪੇਪਰ ਮਿਲਦਾ ਤਾਂ ਆਪਾਂ ਉਹ ਵੀ ਤੁਹਾਨੂੰ ਪ੍ਰੋਵਾਈਡ ਕਰ ਦਾਂਗੇ। ਸੋ ਟੋਟਲ ਆਪਣੇ ਕੋਲ ਤਿੰਨ ਕੁਐਸਚਨ ਪੇਪਰ।